ਲਓ ਜੀ, ਇਹ ਚੱਲੇ ਆਪਣਾ ਬਹਿਰਾਮਪੁਰ ਬੇਟ ਜੀ। ਲਓ ਜੀ, ਡਬਲ ਜੀ, ਸਾਰਿਆਂ ਨੂੰ ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, ਅੱਜ ਆਪਾਂ ਨੇ ਇੱਕ ਬਾਈ Rotavator ਸੇਲ ਕਰਿਆ ਜੀ, ਪਹਿਲਾ Rotavator Gurbaz ਵਾਲਿਆਂ ਦਾ। ਤੇ ਟਰੈਕਟਰ ਆਪਣਾ ਇੰਡੋ ਫਾਰਮ ਹੈ ਜੀ। ਹੋ ਗਏ ਤਕਰੀਬਨ ਪੰਜ ਛੇ ਮਹੀਨੇ ਟਰੈਕਟਰ ਦਿੱਤੇ ਨੂੰ, ਤੇ ਬਾਈ ਇਹਨਾਂ ਦਾ ਮਨ ਸੀ Rotavator ਲੈਣ ਦਾ, ਤੇ ਬਾਈ ਨੂੰ ਦਿੱਤਾ ਅੱਜ ਆਪਾਂ ਨੇ ਅੱਠ ਫੁੱਟਾ ਟੌਪ ਵਾਲਾ ਮਾਡਲ। ਤੇ ਬਾਕੀ ਸਮਾਨ ਅਜੇ ਬਾਈ ਥੋੜ੍ਹਾ ਜਿਹਾ ਨਵੇਂ ਕਰਕੇ ਇੰਨੇ ਭੇਤ ਜਿਹਾ ਨਹੀਂ ਹੈਗਾ, ਹੁਣ ਹੌਲੀ ਹੌਲੀ ਦੋ ਤਿੰਨ ਦੇ ਕੇ ਪਤਾ ਲੱਗੂਗਾ ਵੀ ਕੀ ਹਿਸਾਬ ਕਿਤਾਬ ਹੈ। ਤੇ ਲੋ ਜੀ ਮਿੱਤਰੋ, ਆਪਣੇ ਆਲਾ ਮਾਡਲ ਦਿੱਤਾ ਜੀ ਅੱਜ। ਠੀਕ ਹੈ ਜੀ, ਆਪਾਂ ਤੁਹਾਨੂੰ ਉਦਣ ਵੀ ਦੱਸਿਆ ਸੀ, ਆਪਾਂ ਨੇ ਸਾਰੇ ਟੌਪ ਵਾਲੇ ਮਾਡਲ ਮੰਗਾਏ ਨੇ ਜੀ। ਠੀਕ ਹੈ, ਵੈਸੇ ਤੇ ਦੋ ਤਿੰਨ ਮਾਡਲ ਆਉਂਦੇ ਨੇ, ਤੇ ਆਪਾਂ ਨੇ ਜਿੰਨੇ ਵੀ ਚਾਰ ਪੰਜ ਪੀਸ ਮੰਗਾਏ ਆ, ਸਾਰੇ ਉੱਪਰਲੇ ਮਾਡਲ ਮੰਗਾਏ ਆ ਜੀ। ਠੀਕ ਹੈ ਜੀ, ਇਹਨੂੰ ਦੋਨੋਂ ਸਾਈਡ ਡਿਸਕ ਲਾਉਣੀ ਆਪਾਂ ਨੇ। ਠੀਕ ਹੈ ਜੀ, ਸ਼ਾਫਟ ਵਗੈਰਾ ਦੀ ਅੰਦਰ ਲੱਗਿਆ ਵਾ ਕਰਨ ਵੀਰ ਤਿਆਰ ਕਰਨ। ਤੇ ਸੱਠ ਬਲੇਡ ਹੈ ਇਹਦੇ ਵਿੱਚ। ਠੀਕ ਹੈ ਜੀ, ਪੂਰੇ ਫੁੱਲ ਹੈਵੀ ਕੁਆਲਿਟੀ ਵਾਲੇ ਬਲੇਡ ਆ, ਕਰੋ ਚੈੱਕ। ਲੈ ਜੀ, ਠੀਕ ਹੈ ਜੀ। ਹਾਂ ਬਾਈ ਕਰਨ ਵੀਰ, ਬਾਈ ਪੂਰਾ ਖੁਸ਼ ਅੱਜ ਲੈ। ਹੋਰ ਨਹੀਂ, ਜੇ ਵਜਨ ਆ ਖੁਸ਼ ਹੋਣ ਦੀ ਕੀ ਗੱਲ ਆ।
ਕੁਛ ਨੀ, ਵਜਨ ਬਹੁਤ ਹੈ ਯਾਰ ਇਹਦਾ। ਜਾਂ ਨਹੀਂ ਹੁੰਦਾ ਹੈਗਾ।
ਸ਼ਾਫਟ ਆਪ ਨੂੰ ਵੱਢਣੀ ਪਊ ਕਿ ਪੂਰੀ ਉਹ ਆਜੂ?
ਦੇਖਦਾ ਉਹੀ ਪਾਉਣ ਲੱਗਿਆ।
ਠੀਕ ਆ ਬਾਈ, ਸ਼ਾਫਟ ਦੇਖ ਲਓ ਪੂਰੀ ਇਹਦੀ Gurbaz ਦੀ ਪੈਕਿੰਗ ਦੇ ਵਿੱਚ ਆਉਂਦੀ ਆ। ਠੀਕ ਆ ਜੀ, ਆ ਕਰ ਲਓ ਚੈੱਕ। ਲੈ ਭਾਈ ਦੇਖ ਮਾੜੀ ਜਿਹੀ ਪਾ ਕੇ ਕਿੰਨਾ ਕੁ ਫਰਕ ਹੈ। ਮੈਂ ਮੈਂ ਕਹਿੰਦਾ ਮਤਲਬ ਫੀਤਾ ਲਿਆ ਮਿਲ ਲਈਏ ਹਨਾ। ਤੇ ਲੋ ਜੀ ਬਾਈ, ਸ਼ਾਫਟ ਪਾਤੀ ਆਪਾਂ ਨੇ। ਠੀਕ ਹੈ ਜੀ, ਸ਼ਾਫਟ ਆਪਾਂ ਨੂੰ ਵੱਢਣ ਦੀ ਲੋੜ ਨਹੀਂ ਪਈ ਹੈਗੀ, ਆਪਣੀ ਸ਼ਾਫਟ ਇਦਾਂ ਹੀ ਪੈ ਗਈ ਬਾਈ ਸੌਖੀ ਜਿਹੀ। ਤੇ ਹੁਣ ਆਪਾਂ ਇਹਦਾ ਚੱਕਰ ਦੇਖੀਏ ਮੈਚ ਕਰਕੇ। ਥੱਲੇ ਕਰ ਲੈ ਮਾੜੀ, ਥੱਲੇ ਕਰ ਲੈ। ਉਹ ਜੀ ਬਾਈ ਕਰਤੀ ਤਿਆਰੀ ਪੂਰੀ, ਕੱਪੜਾ ਕੁੱਪੜਾ ਮਾਰਤਾ ਇਹਦੇ ਪਰ ਐਂ ਚੰਗੀ ਤਰ੍ਹਾਂ। ਆ ਤਾਂ ਮਾਮਾ ਵੀ ਨਾਲੇ ਲੱਗਿਆ। ਹੋਰ ਮਾਮਾ ਜੀ?
ਠੀਕ ਹੈ ਪੁੱਤ, ਠੀਕ ਹੈ।
ਆ ਤਾਂ ਤੁਸੀਂ ਵੀ ਨਾਲੇ ਲੱਗ ਗਏ।
ਹਾਂ ਹਾਂ, ਕੰਮ ਹੈ ਯਾਰ ਆਪਣਾ।
ਠੀਕ ਆ, ਅੱਜ ਪਹਿਲਾ ਦੇਣਾ ਭਾਈ, ਚਾਅ ਆ ਸਾਨੂੰ ਸਾਰਿਆਂ ਨੂੰ।
ਸਹੀ ਗੱਲ ਹੈ,
ਠੀਕ ਹੈ ਜੀ, ਟਰੈਕਟਰ ਤਾਂ ਚਲੋ ਰੋਜ਼ ਦਿੰਨੇ ਆ, ਤੇ ਅੱਜ Rotavator ਆਪਾਂ ਨੇ ਪਹਿਲਾ ਦੇਣਾ, ਮਹਾਰਾਜ ਦੀ ਕਿਰਪਾ ਨਾਲ ਕੰਮ ਚੱਲੀ ਜਾਵੇ।
ਬਿਲਕੁਲ ਬਿਲਕੁਲ। ਨਹੀਂ, ਮਹਾਰਾਜ ਕਿਰਪਾ ਕਰੂਗਾ।
ਚੱਲਿਆ ਵੀ ਆਪਣੇ ਇੰਡੋ ਫਾਰਮ ਨਾਲੇ ਜੀ।
ਇੰਡੋ ਫਾਰਮ ਨਾਲ ਚੱਲਿਆ।
ਹੈ ਜੀ,
ਇੰਡੋ ਫਾਰਮ ਵਾਲੇ ਵਾਸਤੇ ਸਪੈਸ਼ਲ ਡਿਸਕਾਊਂਟ ਦੇਣਾ ਆਪਾਂ ਨੇ, ਚਾਹੇ ਰੁਪਈਏ ਬਚਣ ਚਾਹੇ ਨਾ ਬਚਣ।
ਠੀਕ ਆ। ਆਏ ਹਾਏ ਹਾਏ, ਠੀਕ ਆ ਠੀਕ ਆ।
ਜਿਹੜੇ ਬੰਦੇ ਕੋਲ ਇੰਡੋ ਫਾਰਮ ਟਰੈਕਟਰ ਹੈ ਨਾ, ਉਹਨੂੰ ਸਪੈਸ਼ਲ ਡਿਸਕਾਊਂਟ ਹੈ।
ਮੈਂ ਤਾਂ ਆਪਾਂ ਸਾਰਿਆਂ ਦਾ ਹਾਂ
ਜਿਹੜਾ ਪਹਿਲਾਂ Rotavator ਲੈ ਗਿਆ, ਉਹਦਾ ਮਹੀਨੇ ਬਾਅਦ ਮੂਡ ਬਣ ਗਿਆ ਵੀ ਟਰੈਕਟਰ ਇੰਡੋ ਫਾਰਮ ਲਿਆਉਣਾ, ਉਹਨੂੰ ਟਰੈਕਟਰ ਵਾਸਤੇ ਸਪੈਸ਼ਲ ਡਿਸਕਾਊਂਟ
ਹਾਂ, ਅੱਛਾ ਠੀਕ ਹੈ ਠੀਕ ਹੈ।
ਨਹੀਂ। ਹਾਂ ਹਾਂ, ਐਨ
ਨਹੀਂ, ਡਿਸਕਾਊਂਟ ਤਾਂ ਆਪਾਂ ਉੱਦਾਂ ਵੀ ਦਿੰਦੇ ਹੀ ਆ ਸਾਰਿਆਂ ਨੂੰ।
ਇਹ ਥੋੜਾ ਵੱਧ ਰੱਖਾਂਗੇ ਫਿਰ ਵੀ ਆਪਣਾ ਮੈਂਬਰ ਬਣ ਜਾਣਾ ਉਹਨੇ।
ਅੱਛਾ ਠੀਕ ਹੈ ਜੀ,
ਜੇ ਕੋਈ Rotavator ਪਹਿਲਾਂ ਲੈ ਕੇ ਤਾਂ ਵੀ ਆਪਣਾ ਮਿੱਤਰ ਬਣ ਜਾਣਾ, ਜੇ ਕੋਈ ਪਹਿਲਾਂ ਟਰੈਕਟਰ ਲੈ ਗਿਆ ਤਾਂ ਵੀ।
ਠੀਕ ਹੈ ਜੀ। ਹੋਰ ਹੈ ਜੀ, ਹਜੇ ਅੱਜ ਤਾਂ ਆਪਣੇ ਪਹਿਲਾ ਦਿੱਤਾ, ਇੱਕ ਵਾਰ ਥੋੜ੍ਹੀ ਜਿਹੀ ਆਪਾਂ ਨੂੰ ਉਹ ਤੀ
ਹਾਂ ਚਲੋ,
ਫਿਟਿੰਗ ਫੁਟਿੰਗ ਕਰਨ ਚ ਹਨਾ, ਹਾਂ ਸੌਖੇ ਹੋ ਜਾਣਾ।
ਇੱਕ ਵਾਰ ਔਖਾ ਲੱਗਦਾ, ਅਗਲੀ ਵਾਰ ਆਪਾਂ ਹੋਰ ਸੌਖੇ ਹੋ ਜਾਣਾ, ਉਸ ਤੋਂ ਬਾਅਦ ਹੋਰ ਸੌਖੇ ਹੋ ਜਾਣਾ।
ਇੱਕ ਗੱਲ ਆਪਾਂ ਨੂੰ ਸ਼ਾਫਟ ਨਹੀਂ ਵੱਢਣ ਦੀ ਲੋੜ ਪਈ ਜੀ, ਸ਼ਾਫਟ ਆਉਣੀ ਜ਼ੀਰੋ ਜ਼ੀਰੋ ਆ ਗਈ ਜਮਾਂ ਹੀ।
ਸੈਟਿੰਗ ਹੈ, ਸਹੀ ਹੈ, ਸਹੀ ਗੱਲ ਹੈ, ਬਿਲਕੁਲ ਬਿਲਕੁਲ।
ਹਾਂ ਲੈ ਬਾਈ, ਦੋਨੇ ਸਾਈਡ ਡਿਸਕ ਲੱਗ ਗਈ ਇਹਦੇ, ਇੱਧਰ ਵੀ ਲਾਤੀ ਜੀ, ਪਰਲੇ ਪਾਸੇ ਵੀ।
ਆਜੋ, ਆਪਾਂ ਜ਼ਿਮੀਂਦਾਰੇ ਲੱਗਦੇ ਆ।
ਕੀ ਨਹੀਂ ਹੈ Jaggu Mahal. Jaggu Mahal ਜ਼ਰੂਰ ਆ ਜੀ ਵਿੱਚ।
ਜ਼ਿਮੀਂਦਾਰ ਤਾਂ ਆਪਣਾ ਕੋਈ ਵੀ ਨਹੀਂ ਲੱਗਦਾ।
ਥੱਲੇ ਵਾਲਾ, ਹਾਂ, ਕਾਲੀ ਫੋਟੋ ਆਵੇ ਨਾ ਵਿੱਚ।
ਆ ਗਿਆ, ਆ ਗਿਆ।
ਉਹਦਾ ਲਾਣਾ ਇਹ ਨਹੀਂ।
ਨਾ ਨਾ, ਆਹ ਤਾਂ ਜ਼ਰੂਰੀ ਹੈ ਥੱਲੇ ਵਾਲਾ।
ਠੀਕ ਹੈ ਬਾਈ ਜੀ,
Thank you ਜੀ।
ਫੇਸਬੁੱਕ, YouTube।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਮੁਬਾਰਕਾਂ ਬਾਈ ਜੀ, ਬਹੁਤ ਬਹੁਤ ਤੁਹਾਨੂੰ ਜੀ।
ਮਹਾਰਾਜ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਆਪ ਜੀ ਬੜੇ ਸੂਝਵਾਨ ਜੀ।
ਇਹ ਇਹ ਲੈਣ ਆਏ ਤੇ ਪਹਿਲਾਂ ਵੀ ਨਾ ਅਸੀਂ ਅਸੀਂ ਲੈਣ ਗਏ ਫਾਰਮ ਟਰੈਕ, ਲੈ ਗਏ ਜੌਂਡੀਅਰ।
ਹਾਂਜੀ। ਅੱਛਾ।
ਲੈਣ ਅਸੀਂ ਆਏ ਸੋਨਾਲੀਕਾ, ਕਿ ਸੋਨਾਲੀਕਾ ਫਿਰ ਅੱਖ ਜੌਂਡੀਅਰ ਤੇ ਆ ਗਈ।
ਹੂੰ। ਹਾਂਜੀ।
ਭਤੀਜਾ ਕਹਿੰਦਾ ਯਾਰ ਭੈਣ ਚੋਦ ਐਡਾ ਬੜਾ ਘਰ ਦੂਆ ਖੜਾ ਏ ਹਾਲੈਂਡ, ਕਿ ਜੌਂਡੀਅਰ ਕਹਿੰਦਾ ਅੱਖ ਇਹਦੇ ਪਰ ਆ ਗਈ।
ਹੂੰ ਹੂੰ। ਹੁਣ ਸਹੀ ਗੱਲ ਹੈ।
ਇਹ ਕਹਿੰਦਾ ਵੀ ਗੰਨਾ ਲੈਣ ਜਾਂਦਾ ਬੰਦਾ ਕਿਤੇ ਨਾ ਕਿਤੇ ਅੱਖ ਹੋਰ ਪਾਸੇ ਹੋ ਜਾਂਦੀ ਆ।
ਮਹਾਰਾਜ ਕਿਰਪਾ ਹੋਈ, ਸਹੀ ਗੱਲ ਆ।
ਚੱਲ ਤਿੰਨ ਸੌ ਕਿੱਲੋ ਦਾ ਬੀਜ ਤਾ ਇਹਦੇ ਨਾਲ ਵਧੀਆ।
ਹਾਂ, ਬਹੁਤ ਜੀ ਵਧੀਆ ਹੋ ਗਿਆ, ਸਹੀ ਗੱਲ।
ਸਰ ਆਹੀ ਥੋੜੀ ਉਹ ਪ੍ਰੋਬਲਮ ਸੀ, ਬਾਕੀ ਤਾਂ ਸਹੀ ਆ।
ਹਾਂਜੀ ਬਾਈ, ਤੇਲ ਦਾ ਖਰਚਾ ਕਿਵੇਂ ਲੱਗਦਾ? ਜਮਾ ਰੱਬ ਲੱਗਦੀ ਗੱਲ, ਕੋਈ ਫਾਰਮੈਲਿਟੀ ਨਹੀਂ।
ਤੇਲ ਤਾਂ ਠੀਕ ਆ, ਦੋ ਸੌ ਰੁਪਏ ਦਾ ਕਿੱਲੇ ਦਾ ਖਰਚਾ ਤੇਲ ਨਾਰਮਲ ਆ ਸਾਡਾ।
ਅੱਛਾ, ਜਿਹੜੀ ਦੁਖਦਾ ਨਹੀਂ ਹੈ ਜੇਬ ਨੂੰ ਵੀ ਵੱਧ ਖਾ ਗਿਆ।
ਨਾ ਨਹੀਂ ਦੁਖਦਾ ਨੀ। ਜਿਹੜਾ ਨਿਊ ਲੈਂਡ ਨਿਊ ਹਾਲੈਂਡ ਆ ਨਾ ਸਾਡਾ, ਉਹ ਤੇਲ ਥੋੜਾ ਜ਼ਿਆਦਾ ਖਾਂਦਾ।
ਹਾਂਜੀ। ਠੀਕ ਹੈ ਜੀ ਗੱਲ।
ਉਹ ਫੋਰ ਬਾਈ ਫੋਰ ਬੜੀ ਆ ਨਾ ਰੀਲੋਡ।
ਹਾਂਜੀ ਹਾਂ।
ਇਹ ਠੀਕ ਆ, ਅਸੀਂ ਮਤਲਬ ਉਹ ਵਧੀਆ। ਜੇ ਤੁਸੀਂ ਉਹ ਸੱਠ ਨਹੀਂ ਲੈ ਗਏ, ਉਹ ਫਿਰ ਮਹਿੰਗਾ ਪੈਣਾ ਸਾਨੂੰ, ਉਹ ਪੈ ਜਾਣਾ।
ਹਾਂਜੀ ਹਾਂ। ਹਾਂ, ਦੋਨੋਂ ਦਾ ਫਰਕ ਪੈਂਦਾ ਸੀ। ਠੀਕ ਹੈ ਵੀਰ ਜੀ, ਬਹੁਤ ਬਹੁਤ ਮੁਬਾਰਕਾਂ।
ਠੀਕ ਆ ਜੀ, ਠੀਕ ਆ ਜੀ, ਕਰ ਲਓ ਮੂੰਹ ਮਿੱਠਾ ਕਰ ਲਓ।
ਹਾਂਜੀ ਹਾਂਜੀ। ਦੇਖੀ ਚੱਕ ਪੁੱਤ ਲੱਡੂ ਖਿਲਾ ਦੇ ਬਾਈ ਉਹਨਾਂ ਨੂੰ ਨਾਲੇ।
ਟਰੈਕਟਰ ਵੀ ਇਹ ਬਾਈ ਨਾਲ ਕੋਲ ਆਪਣਾ ਇੰਡੋ ਫਾਰਮ ਹੈ ਜੀ। ਦੇਖੋ ਪੂਰਾ ਐਨ ਬਾਈ ਇਹਨਾਂ ਨੇ ਸ਼ਕੀਨ ਬਣਾਇਆ ਹੋਇਆ, ਬੰਪਰ ਬੰਪਰ ਲਾਇਆ ਮੂਰੇ, ਸ਼ਾਸਤਰ ਸ਼ਾਸਤਰ ਕੇ ਅਧੀਨ ਹੈ ਰਾਜ। ਠੀਕ ਹੈ ਜੀ, ਛਤਰੀ ਲਾਈ ਹੋਈ ਆ ਬਾਈ, ਓਵਲ ਸਪੀਕਰ ਲਾਏ ਹੋਏ ਨੇ।
ਤੇ ਜਦੋਂ ਫੋਨ ਲਾਇਆ, ਫੋਨ ਬੰਦ ਨਹੀਂ ਕਰਨਾ, ਫਿਰ ਤੈਨੂੰ ਪਤਾ ਵੀ ਮੈਂ ਫੋਨ ਲੱਗਿਆ ਹੋਇਆ। ਮੈਂ ਕਿਹਾ ਵੀ ਜੇ ਨਾ ਚੱਕਾਂ ਫਿਰ ਇੱਕ ਛੱਡ ਤਾਂ ਦੂਰ।
ਠੀਕ ਹੈ ਜੀ, ਦੇਖੋ ਟਰੈਕਟਰ ਤਿਆਰ ਹੋਇਆ ਕਿੰਨਾ ਸੋਹਣਾ ਲੱਗਦਾ। ਠੀਕ ਹੈ ਜੀ, ਤੇ ਧੰਨਵਾਦ ਬਾਈ ਇਹਨਾਂ ਦਾ, ਬਾਈ ਇਹਨਾਂ ਨੇ ਸਾਡੀ ਅੱਜ ਬੋਣੀ ਵੀ ਕਰਾਈ ਆ ਬਾਈ। ਤੇ ਬਾਕੀ ਮਹਾਰਾਜ ਦੀ ਕਿਰਪਾ ਨਾਲ ਚਲੋ ਚੱਲੀ ਜਾਣਾ ਜੀ ਕੰਮ। ਇੱਕ ਆਪਾਂ ਨੇ ਅੱਜ ਹੋਰ ਵੀ ਟਰੈਕਟਰ ਸੇਲ ਕਰਿਆ, ਮੈਸੀ ਆਏ ਸੀ ਆਪਣੇ ਕੋਲ, ਉਹ ਵੀ ਵੇਚੇ ਅੱਜ। ਤੇ ਬਾਕੀ ਚਲੋ ਬਾਈ ਜਿਵੇਂ ਜਿਵੇਂ ਹੁਣ ਸੀਜ਼ਨ ਗਾਹਾਂ ਲੋਡ ਪਈ ਜਾਣੀ। ਬਾਕੀ ਜਿਵੇਂ ਤੁਹਾਨੂੰ ਦੱਸਿਆ ਜੀ, Rotavator ਬਾਈ ਆਪਣਾ ਰੇਟ ਦੇ ਵਿੱਚ ਆ, ਠੀਕ ਹੈ, ਚੀਜ਼ ਵੀ ਵਧੀਆ ਜੀ। ਸਾਡਾ ਬਾਈ ਵੀ ਆਇਆ ਹੋਇਆ, ਭੁਪਿੰਦਰ ਬਾਈ ਸ਼ਕਤੀਮਾਨ ਵਾਲਾ। ਠੀਕ ਹੈ ਜੀ, ਮਾਮਾ ਦੇ ਰਿਹਾ ਬਾਈ ਨੂੰ ਬਾਈ ਹਦਾਇਤਾਂ। ਬਾਈ ਨੇ ਥੋੜ੍ਹੀ ਲਿਫਟ ਜ਼ਿਆਦਾ ਚੱਕ ਲਈ, ਕਹਿੰਦਾ ਵੀ ਲਿਫਟ ਜ਼ਿਆਦਾ ਚੱਕ ਲਈ, ਨਹੀਂ ਚੱਕਣ ਦੀ ਲੋੜ ਨਹੀਂ ਫੇਰ। ਲੋ ਜੀ, ਰੋਪੜ ਡੀਲਰਸ਼ਿਪ ਤੋਂ ਅੱਜ ਆਪਣਾ ਪਹਿਲਾ Rotavator ਚੱਲਿਆ ਜੀ Gurbaz ਦਾ, ਅੱਠ ਫੁੱਟਾ ਟੌਪ ਵਾਲਾ ਮਾਡਲ, ਇੰਡੋ ਫਾਰਮ ਟਰੈਕਟਰ ਦੇ ਨਾਲੇ ਦਿੱਤਾ ਜੀ ਆਪਾਂ ਨੇ। ਸਾਡੇ ਵੱਲੋਂ ਬਾਈ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ Rotavator ਦੀਆਂ ਜੀ। ਲੋ ਜੀ, ਇਹ ਚੱਲੇ ਆਪਣਾ ਬਹਿਰਾਮਪੁਰ ਬੇਟ ਜੀ। ਲੋ ਜੀ, ਡਬਲ ਡਿਸਕ ਟੌਪ ਵਾਲਾ ਮਾਡਲ ਦਿੱਤਾ ਬਾਈ ਇਹਨਾਂ ਨੂੰ ਪੂਰਾ ਆਪਾਂ ਨੇ। ਠੀਕ ਹੈ ਜੀ। ਤੇ ਲੋ ਜੀ ਮਿੱਤਰੋ, ਅੱਜ ਆਪਾਂ ਲਾ ਤੇ ਟਰੈਕਟਰ ਅੰਦਰ ਟਾਈਮ ਦੇ ਨਾਲ, ਕਿਉਂਕਿ ਅੱਜ ਥੋੜ੍ਹਾ ਜਿਹਾ ਬਾਈ ਬੱਦਲਬਾਈ ਵੀ ਹੋਈ ਵੀ ਆ। ਠੀਕ ਹੈ ਜੀ, ਤੇ ਬਾਕੀ ਬਾਈ ਜਿਵੇਂ ਕਿ ਗੱਲ ਕਰੀਏ, ਕਈ ਵੀਰਾਂ ਨੇ ਕਹਿਣਾ ਵੀ ਰੇਟ ਨਹੀਂ ਦੱਸਿਆ, ਠੀਕ ਹੈ ਜੀ। ਤਾਂ ਰੇਟ ਦੀ ਬੇਨਤੀ ਹੈ ਸਾਰਿਆਂ ਨੂੰ ਵੀ ਰੇਟ ਆਪਾਂ ਫੋਨ 'ਤੇ ਦੱਸਾਂਗੇ ਜੀ, ਜਿਹਨੇ ਵੀ ਲੈਣਾ ਹੋਇਆ, ਕਿਉਂਕਿ ਰੇਟ ਦਾ ਬਾਈ ਫਰਕ ਹੁੰਦਾ ਹਰੇਕ ਡੀਲਰ ਦਾ, ਅਲੱਗ-ਅਲੱਗ ਰੇਟ ਦਾ, ਹਰੇਕ ਏਰੀਏ ਦਾ, ਠੀਕ ਹੈ ਜੀ। ਉਹਦੇ ਕਰਕੇ ਥੋੜ੍ਹਾ ਜਿਹਾ ਚਲੋ ਕੰਪਨੀ ਵੱਲੋਂ ਲਾ ਲਓ, ਕਿਸੇ ਵੀ ਵੀਰ ਨੇ ਰੇਟ ਦਾ ਪਤਾ ਕਰਨਾ, ਪਰ ਰੇਟ ਜਾਇਜ਼ ਆ, ਤੁਹਾਨੂੰ ਇੰਨਾ ਦੱਸ ਸਕਦੇ ਹਾਂ, ਠੀਕ ਹੈ ਜੀ। ਕਿਸੇ ਨੇ ਵੀ ਰੇਟ ਬਾਰੇ ਡਿਸਕਸ ਕਰਨਾ ਤਾਂ ਫੋਨ 'ਤੇ ਕਰ ਸਕਦੇ ਹੋ। ਕੁਆਲਿਟੀ ਬਾਈ ਤੁਹਾਡੇ ਸਾਹਮਣੇ ਹੀ ਆ, ਪੇਂਟ ਪੂੰਟ ਦੀ ਬਹੁਤ ਵਧੀਆ, ਠੀਕ ਹੈ ਜੀ। ਅਤੇ ਇਹ ਆਪਣੇ ਕੋਲ ਅੱਠ ਫੁੱਟੇ ਵਾਲੇ ਆ ਅਤੇ ਇਹ ਆਪਣੇ ਕੋਲ ਸੱਤ ਫੁੱਟ ਆ। ਸੱਤ ਫੁੱਟ ਦਾ ਥੋੜ੍ਹਾ ਜਿਹਾ ਰੰਗ ਬਾਈ ਫਰਕ ਹੈ, ਠੀਕ ਹੈ ਜੀ। ਅਤੇ ਉਹਦਾ ਥੋੜ੍ਹਾ ਜਿਹਾ ਰੰਗ ਬਾਈ ਲਾਲ ਜੇ, ਪਰ ਇਹਦਾ ਰੰਗ ਥੋੜ੍ਹਾ ਜਿਹਾ ਸੰਤਰੀ ਟਾਈਪ ਦੇ ਵਿੱਚ ਆ ਜਾਂਦਾ, ਠੀਕ ਹੈ ਜੀ। ਇੰਨਾ ਕੁ ਫਰਕ ਹੈ। ਬਾਕੀ ਚਲੋ ਆਪਾਂ ਨੂੰ ਜਿੱਦਾਂ ਵੀ ਕਸਟਮਰ ਦੀ ਡਿਮਾਂਡ ਆਉਂਦੀ ਹੋਊ, ਆਪਾਂ ਉਹਦੇ ਹਿਸਾਬ ਨਾਲ Rotavator ਮੰਗਾ ਲਾਂਗੇ। ਇਹਦੇ ਛੇ, ਸੱਤ, ਅੱਠ, ਨੌ, ਦਸ, ਗਿਆਰਾਂ ਸਾਰੇ ਹੀ ਆਉਂਦੇ ਨੇ। ਬਾਕੀ ਕਿਸੇ ਨੇ ਹੋਰ ਵੀ ਕੋਈ ਵੀ ਪ੍ਰੋਡਕਟ ਲੈਣਾ ਹੈ, ਜਿਵੇਂ ਕਿ ਗੰਨੇ ਵਾਲਾ ਹੋ ਗਿਆ ਜੀ, ਇਹਦਾ ਜਿਹੜਾ ਗੰਨਾ ਸੀਡ ਦਾ ਉਹ ਵੀ ਆਉਂਦਾ ਇਹਨਾਂ ਦਾ, ਠੀਕ ਹੈ ਜੀ। ਪਲਾਓ ਆਉਂਦੇ, ਐਮ ਬੀ ਪਲਾਓ ਆਉਂਦਾ, ਰੀਪਰ ਆਉਂਦਾ ਹੈ, ਮਲਚਰ ਆਉਂਦਾ ਹੈ, ਠੀਕ ਹੈ ਜੀ। ਇਹ ਤੋਂ ਇਲਾਵਾ ਆਪਣਾ ਲੇਜ਼ਰ ਕਰਾ ਆਉਂਦਾ ਹੈ, ਬੇਲਰ ਆਉਂਦਾ, ਹਰੇਕ ਚੀਜ਼ ਆਉਂਦੀ ਹੈ। ਕਿਸੇ ਨੇ ਵੀ ਕੋਈ ਵੀ ਪ੍ਰੋਡਕਟ ਲੈਣਾ ਹੈ ਤਾਂ ਆਪਣੇ ਨਾਲ ਗੱਲਬਾਤ ਕਰ ਲਿਓ, ਆਪਾਂ ਤੁਹਾਨੂੰ ਔਡਰ 'ਤੇ ਮੰਗਵਾ ਕੇ ਦੇ ਦਾਂਗੇ ਜੀ, ਠੀਕ ਹੈ ਜੀ। ਅਤੇ ਬਾਕੀ ਬਾਈ ਮੰਡੀ ਵੀ ਦਾ ਵੀ ਕੰਮ ਲਗਭਗ ਚੱਲ ਰਿਹਾ ਨਾਲ ਦੀ ਨਾਲੇ ਪੂਰੇ ਜ਼ੋਰਾਂ 'ਤੇ, ਠੀਕ ਹੈ ਜੀ। ਅਤੇ ਕੰਮ ਹੁਣ ਠੰਡਾ ਹੀ ਪੈ ਗਿਆ ਬਾਈ, ਅੱਜ ਵੀ ਕਣਕ ਘੱਟੇ ਆਈ ਆ, ਪੰਜ ਚਾਰ ਦਿਨ ਦੇ ਵਿੱਚ ਵਿੱਚ ਤਾਂ ਲਗਭਗ ਕੰਮ ਵਾ ਨਿਬੜੇ ਜਾਣਾ। ਅਤੇ ਇੱਧਰ ਅਜੇ ਇੱਕ ਆੜ੍ਹਤੀ ਕੋਲ ਕੰਮ ਹੈਗਾ, ਇੱਧਰ ਤਾਂ ਬਾਈ ਲਗਭਗ ਬਸ ਸਮਾਪਤੀ ਹੋ, ਕੱਲ੍ਹ ਨੂੰ ਚੱਕ ਦੇਣਗੇ ਉਰੋਂ ਸਮਾਨ, ਠੀਕ ਹੈ ਜੀ। ਬਾਕੀ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਜੀ। ਅਤੇ ਤੁਸੀਂ ਚੈਨਲ ਨੂੰ ਬਾਈ ਬਹੁਤ ਸਪੋਰਟ ਕਰਦੇ ਆ, ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਹੈ। ਅਤੇ ਆਪਾਂ ਤੁਹਾਨੂੰ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਕਿਸੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਜ਼ਰੂਰ ਕਨੈਕਟ ਕਰ ਸਕਦੇ ਹੋ ਜੀ। ਅਤੇ ਮਿਲਦੇ ਹਾਂ ਕੱਲ੍ਹ ਦੇ ਬਲੌਗ ਵਿੱਚ। ਧੰਨਵਾਦ ਸਾਰੇ ਵੀਰਾਂ ਦਾ।